ਲਓ ਬਾਈ ਜੀ, ਅੱਜ ਆਪਾਂ ਤੁਹਾਡੇ ਲਈ ਪੰਜ ਵੱਛੀਆਂ ਲੈ ਕੇ ਆਏ ਆਂਗੇ। ਜਿਹੜੀ ਪਹਿਲੀ ਵੱਛੀ ਤੁਸੀਂ ਦੇਖ ਰਹੇ ਹੋਗੇ, ਜਰਸੀ ਦੇ ਵਿੱਚ ਪੈਂਦੀ ਆ, ਮੂੰਹੋਂ ਦੋ ਦੰਦ ਆ, ਲਿੱਸੀ ਜ਼ਰੂਰ ਆ, ਥਣ ਪੂਰੇ ਚਾਰੇ ਲੱਗੇ ਨੇ, ਕੋਈ ਪੰਜਵਾਂ ਥਣ ਨਹੀਂ ਲੱਗਿਆ ਹੈਗਾ। ਬਾਕੀ ਜਿਹੜੀਆਂ ਚਾਰ ਵੱਛੀਆਂ ਨੇ, 4-4, 5-5 ਮਹੀਨੇ ਦੀਆਂ ਵੱਛੀਆਂ ਨੇ। ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋਗੇ। ਥਣਾਂ ਵੱਲੋਂ ਬਾਈ ਦੀ ਗਰੰਟੀ ਆ। ਸਾਰੀਆਂ ਵੱਛੀਆਂ ਦੇ ਚਾਰੇ ਥਣ ਨੇ, ਕਿਸੇ ਦੇ ਕੋਈ ਵੀ ਪੰਜਵਾਂ ਥਣ ਨਹੀਂ ਲੱਗਿਆ ਹੈਗਾ। ਚਾਰੇ ਵੱਛੀਆਂ 5-5, 4-4 ਮਹੀਨਿਆਂ ਦੀਆਂ ਨੇ। ਕੁਆਲਿਟੀ ਚੈੱਕ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਿੰਡ ਬਾਈ ਦਾ ਸਰੌਦ, ਜ਼ਿਲ੍ਹਾ ਮਲੇਰਕੋਟਲਾ। ਨੰਬਰ ਆ ਜਿਹੜਾ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਜਿਸ ਵੀਰ ਨੂੰ ਵੀ ਕੋਈ ਵੱਛੀ ਪਸੰਦ ਆਈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਜੇਕਰ ਤੁਸੀਂ ਵੀ ਆਪਣੀ ਕੋਈ ਵੀਡੀਓ ਪਾਉਣਾ